ਭੈ ਪੈਦਾ ਕੀਤਾ ਜਾ ਰਿਹਾ ਕਿ ਲੋਕਾਂ ਨੇ ਦਿਮਾਗ ਕੰਮ ਕਰਨੇ ਬੰਦ ਕਰ ਦੇਣ। ਪੰਜਾਬ 'ਚ ਜੋ ਡੇਲੀ ਕੀ ਆ, ਹਰ ਰੋਜ਼ ਕੀ ਆ, ਚਾਰ ਚਾਰ ਥਾਂ ਤੇ ਕੱਲ ਗੋਲੀ ਚੱਲੀ ਆ। ਅੱਜ ਵੀ ਮੈਂ ਕਹਿੰਦਾ ਸ਼ਾਮ ਤੱਕ ਪਤਾ ਲੱਗ ਜੂ, ਪੰਜ ਚਾਰ ਥਾਵਾਂ ਤੇ ਅੱਜ ਵੀ ਗੋਲੀਆਂ ਚੱਲਣਗੀਆਂ। ਸਰਕਾਰ ਦੇ ਮੈਂ ਕਹਿੰਦਾ 2 ਨੰਬਰ ਦੇ ਝੋਨੇ ਦੀ ਰਿਪੋਰਟ ਕਰਦਾ ਬੰਦਾ, ਜਿੱਦੇ ਬੰਦੇ ਨੇ ਆਵਾਜ਼ ਚੱਕੀ ਦਾ ਬੰਦੇ ਨੂੰ ਫਿਰ ਕੀ ਕੀਤਾ ਗਿਆ? ਲਿਜਾ ਕੇ ਭਈ ਹਸਪਤਾਲ 'ਚ ਪਾਇਆ ਗਿਆ, ਉੱਥੇ ਪਏ ਨੂੰ ਧਮਕਾਇਆ ਗਿਆ ਤੇ ਉਹਦੇ ਤੇ ਕੀ ਆ, ਮੈਂ ਕਹਿੰਦਾ ਪਿਸਤੌਲ ਤਾਣਿਆ ਗਿਆ। ਤੇ ਮੰਗ ਤਾਂ ਕੁਝ ਵੀ ਨਹੀਂ ਯਾਰ, ਅਗਲੇ ਨੇ ਤਾਂ ਇਹੀ ਗੱਲ ਕਹੀ ਆ ਵੀ 27 54 59 ਦਾ ਪਰਚਾ ਕਰੋ ਭਾਈ, ਆਰਮਜ਼ ਐਕਟ ਦਾ ਪਰਚਾ ਤਾਂ ਬਣਦਾ ਹੀ ਆ। ਯਾਰ ਬੰਦੇ ਦੀ ਪੱਗ ਨੂੰ ਹੱਥ ਪਾਇਆ ਗਿਆ ਤਾਂ ਮੈਂ ਕਹਿੰਦਾ ਐਸਜੀਪੀਸੀ ਨੂੰ ਸੋ ਮੋਟੋ ਲੈ ਕੇ ਫਿਰ ਕੀ ਆ, ਬੈਠੇ ਜਥੇਦਾਰ ਸਾਹਿਬ ਕੀ ਕਰਦੇ ਆ? ਉਹਨਾਂ ਦਾ ਹੱਕ ਸੀਗਾ ਕਿ ਜਥੇਦਾਰ ਉੱਥੇ ਅਕਾਲ ਤਖਤ ਤੋਂ ਅੱਜ ਆਵਾਜ਼ ਦਿੰਦੇ, ਕਿਉਂਕਿ ਜਿਹੜੀ ਅੱਜ ਇੱਥੇ ਗੱਲ ਹੋਈ ਆ ਨਾ, ਪੂਰੇ ਪੰਜਾਬ 'ਚ ਜਾ ਚੁੱਕੀ ਹੈ। ਪਰ ਮੈਂ ਕਹਿੰਦਾ ਵੀ ਜਿਹੜਾ ਕੀ ਆ ਉਸ ਭਰਾ ਦੇ ਕੀ ਆ ਕੋਈ ਥੱਪੜ ਵੱਜਿਆ ਤਾਂ ਉਹ ਥੱਪੜ ਕੀ ਆ, ਮੈਂ ਕਹਿੰਦਾ ਲੋਕਤੰਤਰ ਦੇ ਮੂੰਹ ਤੇ ਵੱਜਿਆ, ਲੋਕਾਂ ਦੇ ਮੂੰਹ ਤੇ ਵੱਜਿਆ ਜਿਹੜੇ ਘਰਾਂ 'ਚ ਬੈਠੇ ਹੋ। ਲੱਖ ਬੰਦਾ ਵੀ ਫੇਸਬੁੱਕ ਤੇ ਪੋਸਟ ਪਾ ਗਿਆ, ਸਰਕਾਰ ਦੀਆਂ ਜੜਾਂ ਹੱਲ ਜਾਣਗੀਆਂ। ਇਹ ਪਰਚਾ ਤਾਂ ਬਹੁਤ ਛੋਟੀ ਗੱਲ ਆ, ਮੈਂ ਕਹਿੰਦਾ ਵੀ ਬੰਦਾ ਹੱਥ ਨੂੰ ਅੰਦਰ ਹੋਊਗਾ। ਅੱਜ ਯਾਰ ਜਿਹੜੇ ਮੈਂ ਕਹਿੰਦਾ ਚੁੱਪ ਕਰਕੇ ਮੂੰਹਾਂ 'ਚ ਘੁੰਗਣੀਆਂ ਪਾ ਕੇ ਪੱਤਰਕਾਰ ਬੈਠੇ, ਉਹਨਾਂ ਨੂੰ ਲੱਖ ਲਾਹਨਤ ਪਾਉਣੀ ਬਣਦੀ ਆ। ਉਹ ਸਰਕਾਰ ਦੀਆਂ ਬੁਰਕੀਆਂ ਲੈ ਕੇ ਗਲ 'ਚ ਪੱਟਾ ਪਵਾ ਕੇ ਚੁੱਪ ਕਰਕੇ ਯਾਰ ਤੁਹਾਡੇ ਭਰਾ ਤੇ ਹਮਲਾ ਹੋਇਆ, ਮੈਂ ਤਾਂ ਕਹਿੰਦਾ ਵੀ ਲੋਕਤੰਤਰ ਤੇ ਹਮਲਾ, ਹਰੇਕ ਬੰਦੇ ਤੇ ਹਮਲਾ ਇਹ।
ਅੱਜ ਗਿੱਦੜਬਾਹਾ ਦੇ ਵਿੱਚ ਪੱਤਰਕਾਰ ਰਣਜੀਤ ਗਿੱਲ ਦੀ ਹੋਈ ਕੁੱਟਮਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਐਸਐਸਪੀ ਅਤੇ ਮੰਤਰੀ ਬਲਜੀਤ ਕੌਰ ਦਾ ਪੁਤਲਾ ਫੂਕਿਆ ਗਿਆ। ਤਾਂ ਉੱਥੇ ਪਹੁੰਚੇ ਨੇ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ, ਗੱਲਬਾਤ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ, ਪੱਤਰਕਾਰ ਜੋ ਕਿ ਸਰਕਾਰ ਦੇ ਅਧਿਕਾਰੀਆਂ ਦਾ ਕੰਮ ਕਰ ਰਿਹਾ ਸੀਗਾ ਕਿ ਭਾਈ ਇੱਥੇ ਆਹ ਕੁਝ ਵਾਪਰ ਰਿਹਾ, ਉਹ ਦਿਖਾਉਣ ਤੇ ਉਹਦੀ ਕੁੱਟਮਾਰ ਹੁੰਦੀ ਹੈ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹੈ ਜਾਂ ਸਰਕਾਰ ਹੈ, ਡਰਾਉਣ ਤੇ ਲੱਗੀ ਹੋਈ ਹੈ ਕਿ ਤੇਰੇ ਤੇ ਐਸਸੀ ਐਕਟ ਦਾ ਪਰਚਾ ਦੇ ਦਿਆਂਗੇ। ਸਾਰੇ ਕੁਝ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਬਈ ਸਰਕਾਰ ਨੇ ਨਾ ਹੁਣ ਮਾ ਕੇ ਜਿਹੜੀ ਰਾਜਨੀਤੀ ਚੱਲ ਰਹੀ ਹੈ, ਭੈ ਦੀ ਰਾਜਨੀਤੀ ਆ। ਭੈ ਪੈਦਾ ਕੀਤਾ ਜਾ ਰਿਹਾ ਕਿ ਲੋਕਾਂ ਨੇ ਦਿਮਾਗ ਕੰਮ ਕਰਨੇ ਬੰਦ ਕਰ ਦੇਣ। ਕੱਲਾ ਇੱਥੇ ਨਹੀਂ, ਪੰਜਾਬ 'ਚ ਜੋ ਡੇਲੀ ਕੀ ਆ, ਹਰ ਰੋਜ਼ ਕੀ ਆ, ਚਾਰ ਚਾਰ ਥਾਂ ਤੇ ਕੱਲ ਗੋਲੀ ਚੱਲੀ ਆ। ਅੱਜ ਵੀ ਮੈਂ ਕਹਿੰਦਾ ਸ਼ਾਮ ਤੱਕ ਪਤਾ ਲੱਗ ਜੂ, ਪੰਜ ਚਾਰ ਥਾਵਾਂ ਤੇ ਅੱਜ ਵੀ ਗੋਲੀਆਂ ਚੱਲਣਗੀਆਂ। ਜਿਹੜਾ ਭੈ ਪੰਜਾਬ 'ਚ ਪੈਦਾ ਕੀਤਾ ਜਾ ਰਿਹਾ ਵੀ ਲੋਕਾਂ ਦੀ ਮੱਤ ਯਾਰ ਸਿੱਧੇ ਪਾਸੇ ਜਾਵੇ ਹੀ ਨਾ, ਲੋਕਾਂ ਨੇ ਦਿਮਾਗਾਂ ਨੂੰ ਕੀ ਆ ਸੋਚਣ ਕਿਸੇ ਪਾਸੇ ਦੇਣੇ ਨਹੀਂ, ਇਸੇ ਕਰਕੇ ਇਹ ਇਵੈਂਟ ਹੋ ਰਹੇ ਆ। ਪਰ ਜੋ ਕੁਛ ਕੀ ਆ ਮੈਂ ਕਹਿੰਦਾ ਵੀ ਇੱਥੇ ਹੋਇਆ, ਉਹ ਕਿਉਂ ਹੋਇਆ, ਉਹ ਸਾਨੂੰ ਸਮਝਣਾ ਚਾਹੀਦਾ। ਪਹਿਲੀ ਗੱਲ ਤਾਂ ਉਸ ਘਟਨਾ ਬਾਰੇ ਮੈਂ ਜ਼ਰੂਰ ਗੱਲ ਕਰੂੰਗਾ। ਸਰਕਾਰ ਦੇ ਮੈਂ ਕਹਿੰਦਾ 2 ਨੰਬਰ ਦੇ ਝੋਨੇ ਦੀ ਰਿਪੋਰਟ ਕਰਦਾ ਬੰਦਾ, ਤੇ ਰਿਪੋਰਟ ਕਿਉਂ ਕਰਦਾ ਉਹ ਸਭ ਨੂੰ ਸਮਝਣਾ ਚਾਹੀਦਾ ਵੀ ਇੱਕ ਪਾਸੇ ਦੀ ਕਹਿਣਾ ਵੀ ਸਾਡਾ ਭਈ ਲੱਖਾਂ ਏਕੜ ਕੀ ਆ ਸਾਡਾ ਝੋਨਾ ਮਰ ਗਿਆ, ਦੂਜੇ ਪਾਸੇ ਸਰਕਾਰ ਦਾ ਟੀਚਾ ਬਈ ਪੂਰਾ ਹੋ ਗਿਆ ਤੇ ਸਰਕਾਰ ਨੇ ਖਰੀਦ ਬੰਦ ਕਰਤੀ। ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਲੋਕਾਂ ਦਾ ਗੱਲ ਪਹੁੰਚਣੀ ਚਾਹੀਦੀ ਹੈ ਕਿ ਅੱਜ ਮੰਡੀਆਂ 'ਚ 10-10 ਹਜ਼ਾਰ ਗੱਟਾ ਕਈ ਯਾਰਡਾਂ ਦੇ ਵਿੱਚ ਪਿਆ, ਪਰ ਉਹ ਗੱਟੇ ਦੀ ਕੀ ਅੱਜ ਬੋਲੀ ਲਾਉਣ ਕੰਨੀਓ ਸਰਕਾਰ ਨੇ ਕਹਿੰਦਾ ਵੀ ਯਾਰਡ ਬੰਦ ਕਰੋ ਤੇ ਉਹਨਾਂ ਤੋਂ ਕੀ ਆ ਕਾਟਾਂ ਲੈ ਲੈ ਕੇ ਅੱਜ ਝੋਨਾ ਚੱਕਿਆ ਜਾਊਗਾ ਮੰਡੀ ਦੇ ਵਿੱਚੋਂ। ਅੱਜ ਹੀ ਅੱਜ ਕਿਸਾਨ ਜਥੇਬੰਦੀਆਂ ਹੋਰ ਕੰਮਾਂ 'ਚ ਉਲਝਾ ਰੱਖੀਆਂ ਨੇ। ਮੈਂ ਕਹਿੰਦਾ ਵੀ ਇਹ ਜਿਹੜੇ ਮੁੱਦੇ ਹੈਗੇ ਉਹਦੇ ਉੱਤੇ ਕਿਸੇ ਬੰਦੇ ਨੇ ਆਵਾਜ਼ ਕੀ ਆ ਜਦੋਂ ਚੇਤਨ ਹੋ ਕੇ ਸ਼ੁਰੂ 'ਚ, ਮੈਂ ਕਿਹਾ ਅੱਜ ਤੋਂ ਕਿੰਨੇ, ਮੈਂ ਕਿਹਾ 5-4 ਦਿਨ ਪੁਰਾਣੀ ਗੱਲ ਆ, ਜਿੱਦੇ ਬੰਦੇ ਨੇ ਆਵਾਜ਼ ਚੱਕੀ ਦਾ ਬੰਦੇ ਨੂੰ ਫਿਰ ਕੀ ਕੀਤਾ ਗਿਆ? ਲਿਜਾ ਕੇ ਭਈ ਹਸਪਤਾਲ 'ਚ ਪਾਇਆ ਗਿਆ, ਉੱਥੇ ਪਏ ਨੂੰ ਧਮਕਾਇਆ ਗਿਆ ਤੇ ਉਹਦੇ ਤੇ ਕੀ ਆ, ਮੈਂ ਕਹਿੰਦਾ ਪਿਸਤੌਲ ਤਾਣਿਆ ਗਿਆ। ਤੇ ਮੰਗ ਤਾਂ ਕੁਝ ਵੀ ਨਹੀਂ ਯਾਰ, ਅਗਲੇ ਨੇ ਤਾਂ ਇਹੀ ਗੱਲ ਕਹੀ ਆ ਵੀ 27 54 59 ਦਾ ਪਰਚਾ ਕਰੋ ਭਾਈ, ਆਰਮਜ਼ ਐਕਟ ਦਾ ਪਰਚਾ ਤਾਂ ਬਣਦਾ ਹੀ ਆ। ਜੇ ਕੀ ਹੈ ਠੀਕ ਆ, ਜੇ 2 ਨੰਬਰ ਦਾ 25 54 59 ਲਾ ਦਿਓ। ਇਦੂ ਉੱਤੇ ਦੂਜੀ ਜਿਹੜੀ ਮੰਗ ਹੈਗੀ ਆ, ਮੈਂ ਕਹਿੰਦਾ ਵੀ ਉਹ ਸਾਡੀ ਮੰਗ, ਮੈਂ ਤਾਂ ਇੱਥੇ ਕਹਿਣਾ ਵੀ ਪੁਲਿਸ ਪ੍ਰਸ਼ਾਸਨ ਤੋਂ ਪਹਿਲਾਂ ਮੈਂ ਤਾਂ ਐਸਜੀਪੀਸੀ ਤੋਂ ਮੰਗ ਕਰਦਾ। ਯਾਰ ਬੰਦੇ ਦੀ ਪੱਗ ਨੂੰ ਹੱਥ ਪਾਇਆ ਗਿਆ ਤਾਂ ਮੈਂ ਕਹਿੰਦਾ ਐਸਜੀਪੀਸੀ ਨੂੰ ਸੋ ਮੋਟੋ ਲੈ ਕੇ ਫਿਰ ਕੀ ਆ, ਬੈਠੇ ਜਥੇਦਾਰ ਸਾਹਿਬ ਕੀ ਕਰਦੇ ਆ? ਉਹਨਾਂ ਦਾ ਹੱਕ ਸੀਗਾ ਕਿ ਜਥੇਦਾਰ ਉੱਥੇ ਅਕਾਲ ਤਖਤ ਤੋਂ ਅੱਜ ਆਵਾਜ਼ ਦਿੰਦੇ, ਕਿਉਂਕਿ ਜਿਹੜੀ ਅੱਜ ਇੱਥੇ ਗੱਲ ਹੋਈ ਆ ਨਾ, ਪੂਰੇ ਪੰਜਾਬ 'ਚ ਜਾ ਚੁੱਕੀ ਆ ਇਹ।
ਜਿਹੜਾ ਹਮਲਾ ਹੋਇਆ ਬਈ, ਇਹ ਅੱਜ ਅਸੀਂ ਆਏ ਕੀ ਲੈਣਾ ਇੱਥੇ? ਇੱਥੇ ਬਈ ਬੈਨ ਪਾਉਣ ਆਏ ਆ ਇੱਥੇ, ਕਿਉਂਕਿ ਸਾਡੀ ਡੈਮੋਕ੍ਰੇਸੀ ਮਰ ਗਈ, ਠੀਕ ਹੈ। ਡੈਮੋਕ੍ਰੇਸੀ ਦੇ ਬੈਨ ਪਾਏ ਕੀ ਆ, ਸਾਰਿਆਂ ਨੇ ਸੁਣ ਲਏ ਆ, ਪੂਰੇ ਪੰਜਾਬ 'ਚ ਇਹ ਬੈਨਾਂ ਦੀ ਆਵਾਜ਼ ਗਈ ਆ। ਪਰ ਮੈਂ ਕਹਿਣਾ ਵੀ ਜਿਹੜਾ ਕੀ ਆ ਉਸ ਭਰਾ ਦੇ ਕੀ ਆ ਕੋਈ ਥੱਪੜ ਵੱਜਿਆ, ਤਾਂ ਉਹ ਥੱਪੜ ਕੀ ਆ, ਮੈਂ ਕਹਿਣਾ ਲੋਕਤੰਤਰ ਦੇ ਮੂੰਹ ਤੇ ਵੱਜਿਆ, ਲੋਕਾਂ ਦੇ ਮੂੰਹ ਤੇ ਵੱਜਿਆ ਜਿਹੜੇ ਘਰਾਂ 'ਚ ਬੈਠੇ ਹੋ। ਤੁਸੀਂ ਹੋਰ ਕੁਝ ਨਹੀਂ ਕਰਨ ਜੋਗੇ, ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਯਾਰ, ਸੋਸ਼ਲ ਮੀਡੀਆ ਦੇ ਉੱਤੇ ਘੱਟ ਤੋਂ ਘੱਟ ਪੋਸਟ ਪਾਉਣ ਜੋਗੇ ਹੈਗੇ ਹੋ। ਅਸੀਂ ਅਕਸਰ ਗੱਲ ਕਹਿੰਦੇ ਆ ਬਈ ਆਪਦੀ ਜਥੇਬੰਦੀ ਕਰਨੀ, ਅਸੀਂ ਕਹਿਣਾ ਵੀ ਲੜੋ, ਲਿਖੋ, ਬੋਲੋ। ਲੜ ਲਿਖ ਬੋਲ ਨਹੀਂ ਸਕਦੇ ਯਾਰ, ਲੜਨ ਲਿਖਣ ਬੋਲਣ ਵਾਲੇ ਮਗਰ ਹੀ ਖੜ ਜਾਓ। ਹੁਣ ਮੈਂ ਕਹਿਣਾ ਵੀ ਪਹਿਲਾਂ ਪਰਚੇ ਮੈਂ ਕਿ ਮਨਿੰਦਰ ਤੇ ਹੁੰਦਾ ਜਾਂ ਹੋਰ ਤੇ ਹੁੰਦਾ ਤਾਂ, ਪਰ ਮੈਂ ਕਹਿਣਾ ਫਿਰ ਵੀ ਅਜੇ ਜਾਗਦੇ ਜ਼ਮੀਰਾਂ ਵਾਲੇ ਲੋਕ ਹੈਗੇ ਆ ਜਿਹੜੇ ਘਰਾਂ 'ਚੋਂ ਬੈਠੇ ਆਵਾਜ਼ ਬੁਲੰਦ ਕਰ ਦਿੰਦੇ ਆ। ਤੁਹਾਨੂੰ ਵੀ ਮੈਂ ਇਹੀ ਗੱਲ ਕਹਿਣਾ ਵੀ ਜਿਹੜੀ ਅੱਜ ਗੱਲ ਚੱਲੀ ਆ, ਦੇਖੋ ਸਰਕਾਰ ਅੱਜ ਕਿਤੇ ਥਿਆਉਂਦੀ ਨਹੀਂ, ਸਰਕਾਰ ਨੂੰ ਘੇਰਨਾ ਤਾਂ ਸੋਸ਼ਲ ਮੀਡੀਆ ਤੇ ਘੇਰਨਾ ਪਊ, ਠੀਕ ਹੈ ਨਾ। ਕੱਲਾ ਕੱਲਾ ਕਮੈਂਟ ਵੀ ਪੜ੍ਹਦੇ ਆ, ਕੱਲੀ ਕੱਲੀ ਵੀਡੀਓ ਦੇਖਦੇ ਆ। ਮੈਂ ਕਹਿਣਾ ਅੱਜ ਰੱਜ ਕੇ ਲਾਹਣਤਾਂ ਪਾਓ, 1 ਲੱਖ ਬੰਦਾ ਆਪਦੇ ਪੇਜ ਤੇ ਫੇਸਬੁੱਕ ਤੇ ਮੈਂ ਕਹਿਣਾ ਪੋਸਟ ਹੀ ਪਾ ਦੇ ਯਾਰ ਲਿਖ ਕੇ, ਜਾਂ ਤਾਂ ਫਿਰ ਡਰਦੇ ਹੋ ਤੁਸੀਂ ਜਿਹੜੇ ਨਹੀਂ ਬੋਲਦੇ। ਨਹੀਂ, ਮੈਂ ਤਾਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਇਹਦੇ ਹੱਕ 'ਚ, ਰਣਜੀਤ ਸਿੰਘ ਦੇ ਹੱਕ ਦੇ ਵਿੱਚ ਪੋਸਟ ਪਾਈ ਜਾਵੇ ਲਿਖ ਕੇ, ਲੱਖ ਬੰਦਾ ਵੀ ਫੇਸਬੁੱਕ ਤੇ ਪੋਸਟ ਪਾ ਗਿਆ, ਸਰਕਾਰ ਦੀਆਂ ਜੜ੍ਹਾਂ ਹੱਲ ਜਾਣਗੀਆਂ। ਇਹ ਪਰਚਾ ਤਾਂ ਬਹੁਤ ਛੋਟੀ ਗੱਲ ਆ, ਮੈਂ ਕਹਿਣਾ ਵੀ ਬੰਦਾ ਹੱਥ ਨੂੰ ਅੰਦਰ ਹੋਊਗਾ। ਮਸਲਾ ਇਹ ਆ ਵੀ ਲੋਕਤੰਤਰ ਦੇ ਜਿਉਂਦਾ ਰੱਖਣ ਵਾਸਤੇ ਲੋਕਾਂ ਨੂੰ ਜਗਾਉਣਾ ਜ਼ਰੂਰੀ ਆ। ਜਿਹੜੇ ਜਗਾਉਂਦੇ ਆ ਉਹਨਾਂ ਨੂੰ ਕੀ ਆ, ਹੁਣ ਕਤਲ ਕੀਤਾ ਜਾ ਰਿਹਾ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹ ਭੈ ਦੀ ਰਾਜਨੀਤੀ ਪੰਜਾਬ ਦੇ ਵਿੱਚ ਵੈਸੇ ਚੱਲਦੀ ਨਹੀਂ, ਚੱਲਦੀ ਤਾਂ ਨਹੀਂ ਕਿਉਂਕਿ ਪੰਜਾਬ 'ਚ ਬੋਲਣ ਵਾਲੇ ਸਾਰੇ 8-10 ਚੈਨਲ ਹੀ ਰਹਿ ਗਏ ਆ, ਤੇ 8-10 ਚੈਨਲ ਉਹ ਨੇ ਜਿਹੜੇ ਬਾਈ ਜੀ ਮਜ਼ਦੂਰ ਜਥੇਬੰਦੀਆਂ ਨਾਲ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਗਰਾਊਂਡ ਤੇ ਲੜਨ ਵਾਲੀਆਂ ਧਿਰਾਂ ਦੇ ਨਾਲ ਜਾ ਕੇ ਹਰੇਕ ਥਾਂ ਖੜ੍ਹਦੇ ਆ। ਇਸ ਕਰਕੇ ਹਰੇਕ ਧਿਰ ਅੱਜ ਇੱਥੇ ਆਈ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਧਿਰਾਂ ਅੱਜ ਪੰਜਾਬ ਦੇ ਵਿੱਚ ਗਰਾਊਂਡ ਤੇ ਲੜਾਈ ਲੜ ਰਹੀਆਂ, ਉਹ ਅੱਜ ਇੱਥੇ ਸ਼ਾਮਲ ਹੋਈਆਂ ਸੀ। ਇਸੇ ਕਰਕੇ ਜਿਹੜੀ ਲੜਾਈ ਹੈਗੀ ਇਹਦੀ ਜਿੱਤ ਵੀ ਯਕੀਨੀ ਹੈਗੀ ਆ। ਪਰ ਜਿਹੜੇ ਘਰੇ ਬੈਠੇ ਹੋ ਤੁਸੀਂ ਵੀ ਘੱਟ ਤੋਂ ਘੱਟ ਯਾਰ ਮੂੰਹ ਆਪਦੇ ਸ਼ੀਸ਼ੇ 'ਚ ਖੜ੍ਹ ਕੇ ਦੇਖਣ ਜੋਗੇ ਹੋ ਜਾਓ। ਅਸੀਂ ਬਈ ਗੁਰੂ ਦਾ ਸ਼ਹੀਦੀ ਦਿਹਾੜਾ ਕਾਹਦਾ ਮਾ ਕੇ ਸ਼ਹਾਦਤਾਂ ਦਾ ਮਾ ਕੇ ਮਨਾ ਰਹੇ ਹਾਂ। ਅਸੀਂ ਜਾ ਕੇ ਕੀ ਆ, ਜਦੋਂ ਨਗਰ ਕੀਰਤਨ ਨਿਕਲਦੇ ਆ ਦੇਗ ਨੂੰ ਹੱਥ ਮੂਹਰੇ ਕਰ ਦਿੰਦੇ ਆ। ਮੈਂ ਕਹਿਣਾ ਉਹਨਾਂ ਹੱਥਾਂ ਨਾਲ ਯਾਰ ਮੈਸੇਜ ਵੀ ਕਰ ਦਿਓ ਕਿ ਸਾਡਾ ਗੁਰੂ ਬਈ ਮੈਂ ਕਿ ਹਿਊਮਨ ਰਾਈਟਸ ਦੇ ਪਿੱਛੇ ਕਿਸੇ ਨੂੰ ਧਰਮ ਤੋਂ ਰੋਕਿਆ ਜਾਂਦਾ ਸੀ, ਉਹ ਬੰਦੇ ਨੇ ਜਾ ਕੇ ਸਾਡੇ ਕੇ ਗੁਰੂ ਸਾਹਿਬ ਨੇ ਜਾ ਕੇ ਆਪਦਾ ਕੀ ਆ ਜਾਨ ਦਿੱਤੀ, ਠੀਕ ਹੈ ਨਾ, ਸਾਡੇ ਵਾਸਤੇ ਕੀ ਆ ਸ਼ਹਾਦਤ ਦਿੱਤੀ। ਅਸੀਂ ਮਾਣ ਨਾਲ ਸਿਰ ਚੱਕਦੇ ਹਾਂ ਵੀ ਅਸੀਂ ਕਿਸੇ ਪਿੱਛੇ ਜਾ ਕੇ ਜਾਨ ਦਿੱਤੀ। ਅੱਜ ਤਾਂ ਸਾਡੀ ਪੱਗ ਦਾ ਸਵਾਲ ਅੱਜ ਫਿਰ ਵੀ ਨਹੀਂ ਕੋਈ ਬੋਲਦਾ ਯਾਰ। ਲਾਹਨਤ ਆ ਮੈਂ ਕਹਿਣਾ ਲੋਕਾਂ ਦੇ ਉੱਤੇ ਜਿਹੜੇ ਅੱਜ ਚੁੱਪ ਕਰਕੇ ਘਰਾਂ 'ਚ ਬੈਠੇ ਆ। ਅੱਜ ਲੋੜ ਹੈਗੀ ਆ ਵੀ ਸਾਰੇ ਲੋਕਾਂ ਨੂੰ ਬੋਲਣ ਦੀ। ਜੇ ਅਸੀਂ ਉਹਨਾਂ ਦੇ ਸ਼ਹੀਦੀ ਦੇ ਮੈਂ ਕਿ ਸ਼ਹਾਦਤ ਨੂੰ ਮਨਾ ਰਹੇ ਹਾਂ, ਤਾਂ ਸਭ ਤੋਂ ਵੱਡਾ ਕੀ ਆ ਸ਼ਹਾਦਤ ਮਨਾਉਣ ਦਾ ਤਰੀਕਾ ਇਹੀ ਆ ਕਿ ਅਸੀਂ ਉਹਨਾਂ ਦੀ ਸੋਚ ਨੂੰ ਮਨ 'ਚ ਵਸਾ ਕੇ ਕਿਸੇ ਨਾਲ ਨਹੀਂ, ਸਾਡੇ ਨਾਲ ਹੁੰਦੇ ਧੱਕੇ ਖਿਲਾਫ ਹੀ ਬੋਲ ਪਈਏ ਯਾਰ। ਅੱਜ ਦਾ ਕੀ ਆ, ਜਾਨ ਵੀ ਨਹੀਂ ਦੇਣੀ, ਅੱਜ ਤਾਂ ਬੋਲਣਾ ਹੀ ਆ। ਬੋਲਣ ਜੋਗੇ ਹੈਗੇ ਹੋ ਤਾਂ ਮੈਂ ਕਹਿਣਾ ਵੀ ਇਸ ਗੱਲ ਨੂੰ ਵੱਧ ਤੋਂ ਵੱਧ ਕੀ ਆ ਤੁਸੀਂ ਅੱਗੇ ਤੋਰੋ, ਕਮੈਂਟ ਕਰੋ, ਸ਼ੇਅਰ ਕਰੋ, ਆਪਦੇ ਕਨੀਓ ਪੋਸਟ ਪਾਓ। ਸਭ ਤੋਂ ਪਹਿਲਾਂ ਤਾਂ ਮੈਂ ਤਾਂ ਇਹ ਗੱਲ ਬੇਨਤੀ ਕਰਦਾ ਸਾਰੇ ਲੋਕਾਂ ਨੂੰ।
ਪਰ ਸਵਾਲ ਇੱਥੇ ਹੈ ਕਿ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਰਦੀ ਰਹੀ ਹੈ ਕਿ ਜੋ ਵੀ ਲੀਡਰ ਆਉਂਦਾ ਉਹਨੂੰ ਸਵਾਲ ਕਰਿਆ ਕਰੋ, ਮਤਲਬ ਇਹ ਤਾਂ ਆਮ ਲੋਕਾਂ ਤੱਕ ਨੂੰ ਕਹਿੰਦੇ ਕਿ ਸਵਾਲ ਕਰਿਆ ਕਰੋ, ਪਰ ਸਵਾਲ ਹੁਣ ਸਵਾਲ ਕਰਨ ਵਾਲਿਆਂ ਦੇ ਨਾਲ ਆਹ ਕੁਝ ਵਾਪਰ ਰਹੇ ਨਾ ਇਸ ਸਰਕਾਰ ਦੇ ਵਿੱਚ।
ਬਾਈ ਜੀ ਉਹਨਾਂ ਦਾ ਲੜ ਕਰਕੇ ਕਹਿੰਦਾ ਅਗਲੇ ਨੇ ਸਟੇਜ ਤੇ ਖੜ੍ਹ ਕੇ, ਅੱਜ ਆਪਾਂ ਸਾਰੇ ਗੱਲਾਂ ਕੀਤੀਆਂ, ਉਹ ਗੱਲ ਨੂੰ ਯਾਦ ਚਿਤਾਰਿਆ ਕਿਉਂ ਗਿਆ ਸਿਸੋਦੀਏ ਨੂੰ, ਸਾਮ ਦਾਮ ਦੰਡ ਭੇਦ। ਪਰ ਮੈਂ ਦੱਸਦਾ ਵੀ ਇਨਕਲਾਬੀਆਂ ਨੇ ਥੋੜ੍ਹੀ ਜਿਹੀ ਨਾ ਫ੍ਰਿਕਸ਼ਨ ਮਾ ਕੇ ਕੀ ਹੈ ਇਹ 'ਚ ਫਿਰਕੀ ਲਈ ਆ। ਉਹਨਾਂ ਨੇ ਕੀ ਕੀਤਾ ਬਾਈ, ਸਾਮ ਦਾਮ ਤਾਂ ਵਰਤ ਰਹੇ ਆ, ਦੰਡ ਭੇਦ ਨੂੰ ਉਲਟ ਕਰਤਾ। ਮਤਲਬ ਕੀ ਹੈ, ਪਹਿਲਾਂ ਗੱਲਬਾਤ ਕਰਦੇ ਆ, ਸਾਮ ਵਰਤਦੇ ਆ, ਗੱਲਬਾਤ ਨਾਲ ਨਹੀਂ ਮੰਨਦੇ ਫਿਰ ਕੀ ਆ, ਫਿਰ ਦਾਮ ਫਿਰ ਖਰੀਦ ਕਰਦੇ ਆ। ਜੇ ਫਿਰ ਖਰੀਦਿਆ ਵੀ ਨਹੀਂ ਜਾਂਦਾ ਮੈਂ ਕਿਹਾ ਇਹੋ ਜਿਹਾ ਪੱਤਰਕਾਰ ਰਣਜੀਤ ਗਿੱਲ ਵਰਗਾ, ਤਾਂ ਉਦੋਂ ਬਾਅਦ ਕੀ ਆ, ਦਾਮ ਤੋਂ ਬਾਅਦ ਕੀ ਆ, ਦੰਡ ਨਹੀਂ ਦਿੰਦੇ, ਫਿਰ ਭੇਦ ਕਰਦੇ ਆ। ਭੇਦ ਦਾ ਮਤਲਬ ਕੀ ਆ, ਪਾੜਦੇ ਆ।
ਅੱਜ ਯਾਰ ਜਿਹੜੇ ਮੈਂ ਕਹਿੰਦਾ ਚੁੱਪ ਕਰਕੇ ਮੂੰਹਾਂ 'ਚ ਘੁੰਗਣੀਆਂ ਪਾ ਕੇ ਪੱਤਰਕਾਰ ਬੈਠੇ, ਉਹਨਾਂ ਨੂੰ ਲੱਖ ਲਾਹਨਤ ਪਾਉਣੀ ਬਣਦੀ ਆ। ਉਹ ਸਰਕਾਰ ਦੀਆਂ ਬੁਰਕੀਆਂ ਲੈ ਕੇ ਗਲ 'ਚ ਪੱਟਾ ਪਵਾ ਕੇ ਚੁੱਪ ਕਰ ਗਏ। ਯਾਰ ਤੁਹਾਡੇ ਭਰਾ ਤੇ ਹਮਲਾ ਹੋਇਆ, ਮੈਂ ਤਾਂ ਕਹਿੰਦਾ ਵੀ ਲੋਕਤੰਤਰ ਤੇ ਹਮਲਾ, ਹਰੇਕ ਬੰਦੇ ਤੇ ਹਮਲਾ ਇਹ, ਪਰ ਉਹ ਬੰਦਿਆਂ ਨੂੰ ਘੱਟੋ ਘੱਟ ਬੋਲਣਾ ਚਾਹੀਦਾ। ਪਰ ਉਹਨਾਂ ਬੰਦਿਆਂ ਨੂੰ ਚੰਦ ਕੁ ਰੁਪਈਆਂ ਪਿੱਛੇ, ਠੀਕ ਹੈ ਨਾ, ਚੰਦ ਨਹੀਂ ਖੈਰ ਬਹੁਤ ਮੋਟੇ ਰੁਪਈਏ ਨੇ, ਪਰ ਜ਼ਮੀਰ ਦੀ ਕੋਈ ਕੀਮਤ ਨਹੀਂ ਹੁੰਦੀ। ਉਹ ਲੋਕ ਵਿਕਾਊ ਆ ਜਿਹੜੇ ਪੱਤਰਕਾਰ, ਉਹ ਅੱਜ ਚੁੱਪ ਕਰੇ ਬੈਠੇ ਆ। ਅੱਜ ਜਿਹੜੇ ਬੰਦੇ ਇੱਥੇ ਪਹੁੰਚੇ ਆ ਜਾਂ ਜਿਨ੍ਹਾਂ ਨੇ ਮੈਂ ਕਹਿੰਦਾ ਘਰੇ ਬੈਠਣ ਨਹੀਂ ਪੋਸਟ ਪਾਈ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਬਾਈ, ਉਹ ਜਿਉਂਦੇ ਉਹਨਾਂ ਦਾ ਜ਼ਮੀਰ ਜਾਗਦਾ। ਪਰ ਜਿਹੜੇ ਬੰਦੇ ਇੱਥੇ ਨਹੀਂ ਪਹੁੰਚੇ, ਉਹ ਭੇਦ ਦਾ ਮਤਲਬ ਕੀ ਆ, ਪਾੜ ਤੇ ਪੱਤਰਕਾਰ ਵੀ ਤਾਂ ਪਾੜ ਤੇ ਜਿਹੜਾ ਜ਼ਿਆਦਾ ਵੱਡਾ ਤਬਕਾ, ਜਿਨ੍ਹਾਂ ਦੇ ਵੱਡੇ ਚੈਨਲ ਹੈਗੇ, ਜਿਨ੍ਹਾਂ ਨੇ ਲੋਕ ਮਾ ਕੇ ਡੈਮੋਕ੍ਰੇਸੀ ਦੇ ਘੋਲਾਂ ਦੇ ਵਿੱਚੋਂ ਕਿਸਾਨ ਅੰਦੋਲਨਾਂ 'ਚੋਂ ਵੀ ਚੈਨਲ ਜਿਨ੍ਹਾਂ ਦੇ ਨਿਕਲੇ ਆ, ਵੱਡੇ ਵੱਡੇ ਨਾਂ ਜਿਨ੍ਹਾਂ ਦੇ ਬਣੇ ਆ, ਅੱਜ ਉਹ ਬੰਦੇ ਚੁੱਪ ਕਰ ਗਏ, ਠੀਕ ਹੈ ਨਾ। ਉਹ ਕੀ ਆ, ਭੇਦ ਵੀ ਕਰਤਾ ਤੇ ਫਿਰ ਕੀ ਆ, ਦੰਡ ਦੀ ਨੀਤੀ ਆਪਾਂ ਦੇਖ ਹੀ ਲਈ। ਪਰ ਇਹ ਦੰਡ ਕੀ ਆ, ਮੈਂ ਕਹਿੰਦਾ ਪੰਜਾਬ ਦੇ ਲੋਕ ਨੇ ਜਿੰਨਾ ਕੁ ਦੱਬੋਗੇ, ਠੀਕ ਹੈ ਨਾ। ਅੱਜ ਕੀ ਆ, ਝੰਡੇ ਸਾਰੇ ਇਕੱਠੇ ਹੋ ਗਏ। ਅੱਜ ਹਾਂ ਨਿਸ਼ਾਨ ਸਾਹਿਬ ਘੱਟ ਦਿਸੇ, ਪਰ ਗਾਹਾਂ ਨੂੰ ਮੈਂ ਇੱਕ ਦੱਸਦਾ ਵੀ ਨਿਸ਼ਾਨ ਸਾਹਿਬ ਵਾਲਿਆਂ ਨੂੰ ਵੀ ਹਾਕ ਮਾਰਾਂਗੇ, ਉਹ ਵੀ ਪਹੁੰਚਣਗੇ। ਤੇ ਜਦੋਂ ਕੀ ਆ, ਮੈਂ ਕਹਿੰਦਾ ਵੀ ਸਾਰੀਆਂ ਧਿਰਾਂ ਇਕੱਠੀਆਂ ਹੋ, ਸਿੱਖ, ਕਾਮਰੇਡ, ਮਜ਼ਦੂਰ, ਕਿਸਾਨ ਸਾਰੇ ਜਦੋਂ ਇਕੱਠੇ ਹੋ ਜਾਂਦੇ ਆ ਨਾ, ਫਿਰ ਮੈਂ ਕਹਿੰਦਾ ਲੋਕਾਂ ਨੂੰ ਥਾਂ ਨਹੀਂ ਆਉਂਦਾ। ਵਾ ਪਹਿਲਾਂ ਕਿਸਾਨ ਮੋਰਚੇ 'ਚ ਵੀ ਦੇਖ ਲਿਆ, ਪੰਜਾਬ ਯੂਨੀਵਰਸਿਟੀ ਵਾਲੇ ਮਸਲੇ ਤੇ ਵੀ ਦੇਖ ਲਿਆ, ਤੇ ਇਸ ਮਸਲੇ ਤੇ ਵੀ ਕਿ ਸਰਕਾਰ ਨੇ ਕੀ ਆ, ਬਹੁਲਾ ਚਿਰ ਨਹੀਂ, ਅਗਲੇ ਹਫ਼ਤੇ ਇਕੱਠ ਕਰਨ ਦੀ ਲੋੜ ਨਹੀਂ ਪੈਣੀ ਬਈ। ਜੇ ਲੋਕ ਇਸ ਗੱਲ ਨੂੰ ਮਨ 'ਚ ਵਸਾ ਕੇ ਮੈਂ ਕਹਿੰਦਾ ਬੋਲ ਹੀ ਵੀ ਪੈਣ ਸੋਸ਼ਲ ਮੀਡੀਆ ਤੇ, ਤਾਂ 2 ਦਿਨਾਂ 'ਚ ਬੰਦਾ ਅੰਦਰ ਹੋਊਗਾ ਤੇ ਪਰਚੇ ਦਰਜ ਹੋਣਗੇ।
ਅੱਛਾ ਬਈ, ਪੁਲਿਸ ਦਾ ਜਿਹੜਾ ਰੋਲ ਹੈ, ਪੁਲਿਸ ਡਰਾ ਰਹੀ ਹੈ ਕਿ ਤੇਰੇ ਉੱਤੇ ਭਾਈ ਪਰਚਾ ਪਾ ਦਾਂਗੇ, ਆਪਦੀ ਆਵਾਜ਼ ਬੰਦ ਕਰ ਲੈ। ਪਰ ਦੂਜੇ ਪਾਸੇ ਕੱਲ ਜਿਵੇਂ ਆਪਾਂ ਦੇਖਿਆ ਕਿ 24 ਘੰਟਿਆਂ ਵਿੱਚ 4 ਥਾਂ ਗੋਲੀਆਂ ਚੱਲਦੀਆਂ ਨੇ, ਕੀ ਲੱਗਦਾ ਜਿਹੜਾ ਕੰਮ ਪੁਲਿਸ ਦਾ ਕਰਨ ਵਾਲਾ ਉਹ ਕਰ ਨਹੀਂ ਰਹੀ ਤੇ ਆਹ ਕੁਝ ਕਰ ਰਹੀ ਹੈ?
ਸਭ ਤੋਂ ਵੱਡੀ ਗੱਲ ਤੁਸੀਂ ਬਈ ਜਿਹੜੀ ਬੜਾ ਜਿਹੜਾ ਕੰਮ ਦਾ ਸਵਾਲ ਆ, ਆਪਾਂ ਪੁਲਿਸ ਸਟੇਟ ਦੀ ਗੱਲ ਐਵੇਂ ਨਹੀਂ ਲੋਕਾਂ 'ਚ ਹੋਈ ਜਾਂਦੀ। ਅੱਜ ਜਿੱਥੇ ਵੀ ਕੋਈ ਰੌਲਾ ਪੈਂਦਾ, ਬੇਸ਼ੱਕ ਹੀ ਆ ਉਹ ਪਾਣੀਆਂ ਦਾ ਮਸਲਾ, ਕਿਸਾਨੀ ਦਾ ਮਸਲਾ, ਕੋਈ ਹੋਰ ਮਸਲੇ, ਜਿੱਥੇ ਕੀ ਆ ਮੈਂ ਕਹਿੰਦਾ ਲੋਕ ਇਕੱਠੇ ਹੁੰਦੇ ਆ, ਪਹਿਲੀ ਗੱਲ ਤੁਹਾਨੂੰ ਉੱਥੇ ਡੀਸੀ, ਐਸਡੀਐਮ, ਤਹਿਸੀਲਦਾਰ ਨਹੀਂ ਦਿੰਦੇ। ਇਹ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਮਸਲੇ ਹੱਲ ਕਰਨੇ ਹੁੰਦੇ, ਉੱਥੇ ਕੌਣ ਦਿੰਦਾ? ਉੱਥੇ ਵਰਦੀ ਵਾਲੇ ਦਿੰਦੇ ਆ ਜਿਹੜੇ ਡਰਾਉਂਦੇ ਆ। ਇਹ ਵਰਦੀ ਸਾਡੀ ਹਿਫਾਜ਼ਤ ਵਾਸਤੇ ਆ ਬਈ। ਇਹ ਵਰਦੀ ਕਰਦੀ ਕੀ ਆ? ਅੱਜ ਇੱਥੇ 30 ਦੇ ਕਰੀਬ ਸੀਆਈਡੀ ਵਾਲੇ ਬੰਦੇ ਇਕੱਠੇ ਹੋਏ ਤੇ ਉਹਨੇ ਕੀਤਾ ਪਤਾ ਕੀ ਆ? ਉਹ ਸਿਰਫ ਕੀ ਆ, ਮੈਂ ਕਹਿੰਦਾ ਵੀ ਕੁਰਸੀ ਦੇ ਪਾਵਿਆਂ ਨੂੰ ਮਜ਼ਬੂਤ ਕਰਨ ਦਾ ਕੰਮ ਕਰ ਰਿਹਾ ਵੀ ਕਿਹੜਾ ਬੰਦਾ ਕੁਰਸੀ ਨੂੰ ਹੱਥ ਪਾਉਂਦਾ ਯਾਰ, ਆਪਾਂ ਨਾਲ ਦੀ ਨਾਲ ਜਾ ਕੇ ਦੱਸੀਏ ਤੇ ਮੈਂ ਕੇ ਨਾਮ ਲੱਗੇ। ਜਿਵੇਂ ਉਹ ਨਹੀਂ ਕਹਿੰਦੇ ਸੀਗੇ, ਇੱਕ ਦੀਪ ਸਿੱਧੂ ਗੱਲ ਕਰਦਾ ਹੁੰਦਾ, ਉਹ ਮਾ ਕੇ ਜਿਹੜੇ ਹੁੰਦੇ ਆ ਲੈਂਦੇ ਹੁੰਦੇ ਸੀ ਦਲਾਲ, ਦਲਾਲ ਵੀ ਬਾਈ ਜੀ ਉਹ ਕਹਿੰਦਾ ਸੀ ਮਾਲਾ ਦੇ ਮਣਕੇ ਕੀ ਆ ਲੈਣ ਵਾਲੇ ਲੋਕ ਜਿਹੜੇ ਹੈਗੇ ਨੇ, ਠੀਕ ਹੈ ਨਾ, ਉਹ ਮਾਲਾ ਦੇ ਮਣਕੇ ਲੈਣ ਵਾਲੇ ਲੋਕ ਜਿਹੜੇ ਹੈਗੇ ਉਹ ਜਾ ਜਾ ਕੇ ਇੱਥੋਂ ਵੀ ਦੱਸਣਗੇ, ਵਿੱਚ ਕਈ ਖਾਕੀ ਵਰਦੀ ਤੋਂ ਬਿਨਾਂ ਵੀ ਵਿੱਚ ਬੰਦੇ ਪਹੁੰਚੇ ਹੋਣਗੇ, ਜਿਹੜੇ ਬੰਦੇ ਦੀ ਕੱਲੀ ਕੱਲੀ ਖਬਰ, ਕੱਲੇ ਕੱਲੇ ਬੰਦੇ ਦੀ ਭਾਖਿਆ ਉਹਨਾਂ ਤੱਕ ਪਹੁੰਚਦੀ ਕਰਨਗੇ। ਤਾਂ ਮੈਂ ਇਹੀ ਗੱਲ ਕਹਿਣਾ ਵੀ ਪੁਲਿਸ ਪ੍ਰਸ਼ਾਸਨ ਦਾ ਕੰਮ ਹੁੰਦਾ ਲੋਕਾਂ ਦੀ ਹਿਫਾਜ਼ਤ ਕਰਨਾ। ਹੁਣ ਤੁਸੀਂ ਗੱਲ ਕੀਤੀ ਹੈ ਕੱਲ 4 ਥਾਂ ਗੋਲੀ ਚੱਲੀ ਆ, ਸ਼ਾਮ ਤੱਕ ਅੱਜ ਵੀ 5-4 ਥਾਂ ਗੋਲੀ ਚੱਲੂਗੀ। ਜਿਹੜਾ ਇਹ ਬਣਾ ਰੱਖਿਆ ਭੈ ਜਿਹੜਾ ਲੋਕਾਂ 'ਚ ਪੈਦਾ ਕੀਤਾ ਜਾ ਰਿਹਾ, ਲੋਕਾਂ ਦੇ ਕੀ ਆ ਦਿਮਾਗਾਂ ਨੂੰ ਸੁੰਨ ਕੀਤਾ ਜਾ ਰਿਹਾ, ਬੰਦ ਕੀਤਾ ਜਾ ਰਿਹਾ। ਪਰ ਮੈਂ ਕਹਿਣਾ ਵੀ ਜਿੰਨਾ ਬੰਦ ਕਰਨ ਦੀ ਕੋਸ਼ਿਸ਼ ਕਰਨਗੇ, ਜਦੋਂ ਸਾਨੂੰ ਆਪਦੇ ਧੀਆਂ ਪੁੱਤਾਂ ਦੀ ਜਾਨ ਜਦੋਂ ਸੁਰੱਖਿਅਤ ਨਾ ਮਿਲੂ, ਜਦੋਂ ਬਈ ਪੁੱਤਾਂ ਤੇ ਪੈਂਦੀ ਆ ਨਾ, ਕੋਈ ਜਾਨਵਰ ਵੀ ਬਖਸ਼ਦਾ ਨਹੀਂ। ਟਟੀਰੀ ਦੇਖ ਲਓ ਕਦੇ ਕਿ ਖੇਤ ਦੇ ਨੇੜੇ ਨਾ ਤੁਸੀਂ ਆਂਡਿਆਂ ਦੇ ਕੋਲੇ ਟਰੈਕਟਰ ਵਾਹੁੰਦੇ ਕਦੇ ਲੈ ਜਾਈਏ ਤਾਂ ਕੀ ਆ ਤਾੜ ਮਾਰਨ ਤੱਕ ਜਾਂਦੀ ਆ। ਤਾਂ ਮੈਂ ਲੋਕਾਂ ਨੇ ਜੇ ਜਵਾਕਾਂ ਨੂੰ ਤੁਸੀਂ ਐ ਤੜਫਾਓਗੇ ਨਾ ਤੇ ਲੋਕਾਂ ਨੂੰ ਮਾ ਕੇ ਜਵਾਕਾਂ ਤੇ ਹਮਲਾ ਕਰੋਗੇ ਤਾਂ ਫਿਰ ਲੋਕ ਚੁੱਪ ਨਹੀਂ ਬਹਿਣੇ। ਜਿਵੇਂ ਜਥੇਬੰਦੀਆਂ ਜੇ ਇਕੱਠੀਆਂ ਹੋਈਆਂ, ਆਉਣ ਵਾਲੇ ਟਾਈਮ ਤੁਹਾਨੂੰ ਇਹੀ ਜਨਤਕ ਜਥੇਬੰਦੀਆਂ ਦੇ ਮੂਹਰੇ ਇਹਦੇ ਗੋਡੇ ਟੇਕਦੇ ਦਿਖਾਊਂਗਾ, ਇਹ ਮਾਫੀ ਮੰਗਦੇ ਦਿਖਾਵਾਂਗੇ ਤੇ ਇਹਨਾਂ ਨੂੰ ਭੱਜਣ ਨੂੰ ਥਾਂ ਨਹੀਂ ਤੇ ਆਉਣਾ, ਕਿਉਂਕਿ 27 ਨੇੜੇ ਆ, 4 ਸਾਲ ਟੱਪ ਗਏ ਆ ਤੇ ਕਰਨ ਜੋਗੇ ਜੇ ਕੁਝ ਹੁੰਦੇ ਹੁਣ ਤੱਕ ਇਹਨਾਂ ਨੂੰ ਕੀ ਕਰ ਲੈਣਾ ਚਾਹੀਦਾ ਸੀ। ਪਰ ਜਿਹੜੇ ਇਹਨਾਂ ਦੇ ਹੇਠਲੇ ਮਾ ਕੇ ਕੇਡਰ ਹੈਗਾ ਜੋ ਕਰ ਰਿਹਾ, ਮੇਰੇ ਖਿਆਲ 'ਚ ਭਗਵੰਤ ਮਾਨ ਤੱਕ ਵੀ ਗੱਲ ਸਹੀ ਪਹੁੰਚਦੀ ਨਹੀਂ ਹੋਣੀ।
ਤੇ ਜੇ ਗੱਲ ਪਹੁੰਚ ਗਈ ਹੋਈ ਫਿਰ ਵੀ ਭਗਵੰਤ ਮਾਨ ਨਹੀਂ ਐਕਸ਼ਨ ਲੈਂਦਾ, ਫਿਰ ਕੀ ਆ, ਸੁੱਤਿਆਂ ਦਾ ਜਿਹੜਾ ਹਾਲਾਤ ਬਣਦੇ ਹੁੰਦੇ ਆ ਨਾ, ਫਿਰ ਉਹਨਾਂ ਨਾਲ ਉਹੀ ਹਾਲਾਤ ਹੋਣੇ ਆ।
ਜੀ, ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਜੀ।